ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਨਗਰ ਮਹਿਰਾਜ ਵਿਖੇ ਕੀਤੀ ਗਈ। ਇਸ ਮੌਕੇ ਬੋਲਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਸੂਬੇ ਵਿੱਚ ਹੜ੍ਹਾਂ ਕਾਰਨ ਵਿਗੜੀ ਸਥਿਤੀ ਲਈ ਸਰਕਾਰ ਜ਼ਿੰਮੇਵਾਰ ਹੈ। ਉਨ੍ਹਾਂ ਕਿਹਾ ਕਿ ਜੇਕਰ ਸਮੇਂ ਸਿਰ ਸਰਕਾਰ ਨੇ ਉਚਿਤ ਪ੍ਰਬੰਧ ਕੀਤੇ ਹੁੰਦੇ ਤਾਂ ਅੱਜ ਸੂਬੇ ਦਾ ਹੜ੍ਹਾਂ ਕਰਕੇ ਨੁਕਸਾਨ ਘੱਟ ਹੋਣਾ ਸੀ। ਉਨ੍ਹਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਸਰਕਾਰ ਜਾਂ ਕੰਪਨੀਆਂ ਨੂੰ ਨਾ ਵੇਚਣ।
ਸੁਖਵਿੰਦਰ ਕੌਰ ਹਾਂ ਜੀ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਕੀ ਇਹ ਮੁੱਦੇ ਸੀਗੇ ਕਿਸਾਨੀ ਨਾਲ ਜੁੜੇ ਜਿਹੜੇ ਤੁਸੀਂ ਅੱਜ?
ਇੱਥੇ ਦੋ ਤਿੰਨ ਵੱਡੇ ਮੁੱਦੇ ਸੀਗੇ। ਇੱਕ ਤਾਂ ਜਿਹੜਾ ਬਿਜਲੀ ਦੇ ਨਿੱਜੀਕਰਨ ਨੂੰ ਲੈ ਕੇ ਚਿੱਪ ਮੀਟਰ ਲਾਏ ਜਾ ਰਹੇ ਨੇ ਤੇ ਟੋਟਲ ਜਿਹੜੀ ਬਿਜਲੀ ਦੀ ਵੰਡ ਆ ਉਹ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਰਾਹ ਪਈ ਆ ਸਰਕਾਰ, ਉਹ ਮੁੱਦਾ ਵਿਚਾਰਿਆ ਗਿਆ। ਇਸੇ ਤਰ੍ਹਾਂ ਕੋਆਪਰੇਟਿਵ ਸੁਸਾਇਟੀਆਂ ਰਾਹੀਂ ਧੱਕੇ ਨਾਲ ਕਿਸਾਨਾਂ ਦੇ ਗਲ ਨੈਨੋ ਯੂਰੀਆ ਤੇ ਨੈਨੋ ਡੀਏਪੀ ਵਗੈਰਾ ਪ੍ਰੋਡਕਟ ਜਿਹੜੇ ਆ ਉਹ ਮੜ੍ਹੇ ਜਾ ਰਹੇ ਆ, ਜਦੋਂ ਕਿ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਕਹਿ ਦਿੱਤਾ ਹੈਗਾ ਕਿ ਇਹ ਨੈਨੋ ਯੂਰੀਆ ਤੇ ਨੈਨੋ ਡੀਏਪੀ ਆ, ਇਹ ਕੰਮ ਨਹੀਂ ਕਰਦੀ, ਇਹਦੀ ਜ਼ਰੂਰਤ ਹੈ ਨਹੀਂ ਗੀ। ਫਿਰ ਵੀ ਉਹ ਜ਼ਬਰਦਸਤੀ ਮੜ੍ਹੇ ਜਾ ਰਹੇ ਆ। ਕੁਛ ਸਾਨੂੰ ਪਿੰਡਾਂ ਦੇ ਵਿੱਚ ਦਿੱਕਤ ਆ ਰਹੀ ਹੈ ਕਿ ਲੋਕਾਂ ਤੋਂ ਜਿਹੜੀ ਹਿੱਸੇਦਾਰੀ ਆ ਉਹ ਭਰਾਈ ਹੋਈ ਆ, ਪਰ ਹੱਦ ਕਰਜ਼ੇ ਪਿਛਲੇ 2 ਸਾਲਾਂ ਤੋਂ ਲੋਕ ਫਿਰ ਰਹੇ ਆ, ਸੁਸਾਇਟੀਆਂ ਵੱਲੋਂ ਨਹੀਂ ਦਿੱਤੇ ਜਾ ਰਹੇ। ਤਾਂ ਮੇਰੀ ਖੁਦ ਦੀ ਵੀ ਕਾਪੀ ਨਹੀਂ ਬਣੀ ਹੋਈ। ਤਾਂ ਇਹ ਮਸਲਾ ਸੀਗਾ। ਇਸ ਤੋਂ ਇਲਾਵਾ ਜਿਹੜੀਆਂ ਨਗਰ ਪੰਚਾਇਤਾਂ ਬਣਾਈਆਂ ਸੀਗੀਆਂ, ਉਹਨਾਂ ਨੇ ਭਾਰੇ ਹੁਣ ਟੈਕਸ ਲਾਉਣੇ ਸ਼ੁਰੂ ਕਰਤੇ, ਉਹ ਮਸਲਾ ਵੀ ਇੱਥੇ ਚਰਚਾ ਅਧੀਨ ਆਇਆ। ਇਸੇ ਤਰੀਕੇ ਨਾਲ ਹੜ੍ਹਾਂ ਦੀ ਸਥਿਤੀ ਤੇ ਵਿਚਾਰ ਕੀਤਾ ਗਿਆ ਤੇ ਅਸੀਂ ਇਹ ਸਮਝਦੇ ਹਾਂ ਕਿ ਹੜ੍ਹਾਂ ਦੀ ਸਥਿਤੀ ਹੈ ਜਿਹੜੀ ਪੈਦਾ, ਇਹ ਸਰਕਾਰ ਦੀਆਂ ਗਲਤ ਨੀਤੀਆਂ ਨਾਲ ਪੈਦਾ ਹੋਈ ਹੈ। ਵੇਲੇ ਸਿਰ ਪਾਣੀ ਨਹੀਂ ਰਿਲੀਜ਼ ਕੀਤਾ ਗਿਆ, ਜਦੋਂ ਕਿ ਪਾਣੀ ਬਾਰੇ ਪਹਿਲਾਂ ਹੀ ਪਤਾ ਸੀਗਾ ਮੀਂਹ ਬਹੁਤ ਪੈਣਾ ਤੇ ਪਾਣੀ ਆ ਜਾਣਾ। ਸੋ ਹੁਣ ਇੱਕ ਵਾਰੀ ਸਾਡੇ ਸਾਹਮਣੇ ਇਹ ਹੈ ਕਿ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਡੁੱਬ ਗਈਆਂ, ਘਰ ਡੁੱਬ ਗਏ, ਪਸ਼ੂ ਮਾਰੇ ਗਏ ਜਾਂ ਰੁੜ ਗਏ ਆ, ਉਹਨਾਂ ਸਾਰਿਆਂ ਦੀ ਮਦਦ ਕਰੀ ਤੇ ਨਾਲ ਦੀ ਨਾਲ ਹੀ ਅਸੀਂ ਇੱਥੇ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਪਰ ਏਕੜ 70,000 ਰੁਪਏ ਕਿੱਲਾ ਮੁਆਵਜ਼ਾ ਜਿਨ੍ਹਾਂ ਦਾ 100% ਨੁਕਸਾਨ ਹੋ ਗਿਆ ਉਹਨਾਂ ਨੂੰ ਦਿੱਤਾ ਜਾਵੇ ਤੇ ਉਹਨਾਂ ਖੇਤਾਂ ਦੇ ਉੱਤੇ ਜਿਹੜੇ ਨਿਰਭਰ ਸਾਡੇ ਮਜ਼ਦੂਰ ਨੇ, ਮੁਆਵਜ਼ੇ ਦਾ 10% ਉਹਨਾਂ ਨੂੰ ਵੀ ਦਿੱਤਾ ਜਾਵੇ। ਇਸ ਤੋਂ ਇਲਾਵਾ ਪਰਾਲੀ ਦੇ ਮਸਲੇ ਤੇ ਬੜਾ ਧੱਕਾ ਹੋ ਰਿਹਾ ਕਿਸਾਨਾਂ ਦੇ ਨਾਲ, ਤੀਹਰੀਆਂ ਤੀਹਰੀਆਂ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ। ਇੱਕ ਪਾਸੇ ਰੈੱਡ ਐਂਟਰੀਆਂ, ਦੂਜੇ ਪਾਸੇ ਜੁਰਮਾਨਾ, ਤੀਜੇ ਪਾਸੇ ਕੇਸ ਦਰਜ ਕੀਤੇ ਜਾ ਰਹੇ ਆ। ਤੇ ਅਸੀਂ ਮੰਗ ਇਹ ਕਰਦੇ ਹਾਂ ਵੀ ਜਦੋਂ ਇੰਡਸਟਰੀ ਨੂੰ ਤੁਸੀਂ ਛੱਡਤਾ, ਉਹਨਾਂ ਨੂੰ ਜੋ ਸਜ਼ਾ ਦਾ ਪ੍ਰਾਵਧਾਨ ਸੀਗਾ ਸਰਕਾਰ ਨੇ ਐਕਟ ਪਾਸ ਕਰਕੇ ਉਹ ਵਾਪਸ ਲੈ ਲਿਆ, ਸਿਰਫ ਜੁਰਮਾਨੇ ਤੱਕ ਸੀਮਿਤ ਕਰਤਾ, ਜਿਹੜਾ ਕਿ ਪੋਲਿਊਸ਼ਨ ਦਾ ਸਭ ਤੋਂ ਵੱਡਾ ਕਾਰਨ ਆ ਉਹ ਇੰਡਸਟਰੀ ਆ ਤੇ ਵਹੀਕਲ ਨੇ, ਉਹਨਾਂ ਤੇ ਤੁਸੀਂ ਸਾਰੀਆਂ ਰੋਕਾਂ ਚੱਕਤੀਆਂ, ਪਰ ਕਿਸਾਨੀ ਤੁਸੀਂ ਜਿਹੜੀ ਕਿ ਪਹਿਲੇ ਖੁਦਕੁਸ਼ੀਆਂ ਦੇ ਰਾਹ ਪਈ ਹੋਈ ਆ, ਤੀਹਰੀਆਂ ਤੀਹਰੀਆਂ ਸਜ਼ਾਵਾਂ ਦੇ ਰਹੇ ਆ। ਇਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਰੀ ਕਾਰਵਾਈ ਤੁਰੰਤ ਖਤਮ ਕੀਤੀ ਜਾਵੇ।
ਇੱਕ ਮੈਡਮ, ਤੁਸੀਂ ਜ਼ਿਕਰ ਕੀਤਾ ਸੀਗਾ 3 ਕਰੋੜ 70 ਲੱਖ ਦਾ, ਉਹ ਕਿਹੜੇ ਨੁਕਸਾਨ ਦੀ ਗੱਲ ਕਰ ਰਹੇ ਹੋ ਤੁਸੀਂ?
ਉਹ ਸ਼ੰਭੂ ਮੋਰਚੇ ਦੇ ਉੱਤੋਂ ਸਮਾਨ ਲੁੱਟਿਆ ਗਿਆ, ਟਰਾਲੀਆਂ ਚੋਰੀ ਕੀਤੀਆਂ ਗਈਆਂ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਨਾਭਾ ਨਗਰ ਕੌਂਸਲ ਦਾ ਪ੍ਰਧਾਨ ਆ ਜਿਹੜਾ ਪੰਕਜ ਪੱਪੂ, ਤਿੰਨ ਟਰਾਲੀਆਂ ਤਾਂ ਉਹ ਲੈ ਕੇ ਆਇਆ, ਪਤਾ ਲੱਗਿਆ ਸਾਨੂੰ। ਦੋ ਦਾ ਤਾਂ ਸਮਾਨ ਵੀ ਉਹ ਤੋਂ ਫੜਿਆ ਗਿਆ, ਇੱਕ ਟਰਾਲੀ ਉਹ ਸੁੰਨੇ ਥਾਂ ਤੇ ਖੜਾਤੀ ਆ। ਉਹਦੇ ਬਾਰੇ ਵੀ ਸਾਨੂੰ ਸ਼ੱਕ ਆ ਕਿ ਉਹ ਵੀ ਪੰਕਜ ਪੱਪੂ ਨੇ ਖੜਾਈ ਆ, ਕਿਉਂਕਿ ਤਿੰਨ ਲੈ ਕੇ ਆਇਆ, ਸਾਡੇ ਕੋਲ ਖਬਰ ਇਹ ਆ। ਸੋ ਉੱਥੋਂ ਵੱਡੀ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਆ ਜਿਹੜੀ ਟਰਾਲੀ ਚੋਰ ਪਾਰਟੀ ਦੇ ਨਾਂ ਨਾਲ ਮਸ਼ਹੂਰ ਹੋਈ ਆ, ਇਹਨਾਂ ਨੇ ਵੱਡੀ ਪੱਧਰ ਤੇ ਉੱਥੋਂ ਟਰਾਲੀਆਂ ਤੇ ਹੋਰ ਸਾਜੋ ਸਮਾਨ ਲੁੱਟਿਆ। ਤਾਂ ਸ਼ੰਭੂ ਦੇ ਇਕੱਲੇ ਦਾ ਜੇ ਅਸੀਂ ਹਿਸਾਬ ਲਈਏ, ਦੂਜੇ ਮੋਰਚੇ ਨੇ ਹਜੇ ਹਿਸਾਬ ਬਣਾਉਣਾ ਖਨੌਰੀ ਵਾਲੇ ਨੇ, ਤਾਂ ਇਕੱਲੇ ਸ਼ੰਭੂ ਮੋਰਚੇ ਤੇ ਹੀ 3 ਕਰੋੜ 77 ਲੱਖ ਦਾ ਨੁਕਸਾਨ, ਲੋਕਾਂ ਦਾ ਸਮਾਨ ਆ ਜਿਹੜਾ ਉਹ ਲੁੱਟਿਆ ਗਿਆ। ਤੇ ਅਸੀਂ ਇਹ ਮੰਗ ਕੀਤੀ ਸਰਕਾਰ ਤੋਂ ਕਿ ਸਾਰੇ ਦਾ ਸਾਰਾ ਖਨੌਰੀ ਦਾ ਤੇ ਜਿੰਨਾ ਨੁਕਸਾਨ ਹੋਇਆ, ਜਿੰਨਾ ਸ਼ੰਭੂ ਤੇ ਹੋਇਆ, ਸਾਰੇ ਨੁਕਸਾਨ ਦੀ ਤੁਰੰਤ ਭਰਪਾਈ ਕੀਤੀ ਜਾਵੇ, ਕਿਉਂਕਿ ਉਹ ਸਮਾਨ ਲੁਟਾਇਆ ਇਹਨਾਂ ਨੇ ਕੋਲੇ ਖੜ੍ਹ ਕੇ।
ਇੱਕ ਤੁਸੀਂ ਪ੍ਰੋਗਰਾਮ ਉਲੀਕਿਆ ਵੀ ਡੀਸੀ ਨੂੰ ਮਿਲਣ ਦਾ, ਉਹ ਕਿਹੜੇ ਦਿਨ ਹੈ, ਕੀ ਹੈ ਉਹ?
ਅਸੀਂ ਜਿਹੜੀਆਂ ਫੌਰੀ ਮੰਗਾਂ ਨੇ ਸਾਡੀਆਂ, ਜਿਵੇਂ ਯੂਰੀਆ ਵਾਲੀ ਮੰਗ ਆ, ਚਿੱਪ ਵਾਲੇ ਮੀਟਰ ਆ ਤੇ ਕੁਛ ਨਗਰ ਕੌਂਸਲਾਂ ਵਾਲੇ ਮਸਲੇ ਨੇ, ਹੱਦ ਕਰਜ਼ਿਆਂ ਦਾ ਮਸਲਾ, ਇਹਨਾਂ ਮਾਮਲਿਆਂ ਨੂੰ ਲੈ ਕੇ ਅਸੀਂ ਸੋਮਵਾਰ ਨੂੰ ਸਵੇਰੇ 10 ਵਜੇ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ, ਤਾਂ ਕਿ ਜਿਹੜੇ ਮਸਲੇ ਉਹਨਾਂ ਦੇ ਧਿਆਨ 'ਚ ਲਿਆ ਸਕੀਏ ਤੇ ਜੇ ਉੱਥੇ ਕੋਈ ਹੱਲ ਹੁੰਦਾ ਠੀਕ ਆ, ਨਹੀਂ ਤਾਂ ਸਾਡੇ ਸਾਹਮਣੇ ਫਿਰ ਉੱਥੋਂ ਅਸੀਂ ਸੰਘਰਸ਼ ਦਾ ਐਲਾਨ ਮੀਟਿੰਗ ਤੋਂ ਬਾਅਦ ਕਰਾਂਗੇ।
ਅੱਛਾ, ਇੱਕ ਜ਼ਿਲ੍ਹਾ ਪ੍ਰਧਾਨ ਜੀ, ਤੁਸੀਂ ਵੀ ਜ਼ਿਕਰ ਕੀਤਾ ਸੀਗਾ ਵੀ ਜਿਹੜਾ ਪ੍ਰੋਪਰਟੀ ਟੈਕਸ ਹੈ ਇਹ ਵੀ ਨਗਰ ਪੰਚਾਇਤ ਵੱਲੋਂ ਭਰਾਇਆ ਜਾ ਰਿਹਾ ਹੈਗਾ, ਕੀ ਹੈ ਇਹ?
ਦੇਖੋ ਜੀ, ਅਸੀਂ ਪਹਿਲਾਂ ਵੀ ਕਹਿੰਦੇ ਸੀ ਵੀ ਜਿੱਥੇ ਨਗਰ ਪੰਚਾਇਤਾਂ ਬਣਦੀਆਂ, ਇਹ ਲੋਕਾਂ ਨੂੰ ਲੱਗਦਾ ਪਤਾ ਨਹੀਂ ਗ੍ਰਾਂਟਾਂ ਬਾਹਲੀਆਂ ਬਾਹਰੋਂ ਆਉਂਦੀਆਂ। ਇਹ ਬਾਹਰੋਂ ਬੂਹਰੋਂ ਕੁਛ ਨਹੀਂ, ਇਹ ਵਿਖਾਵਾ ਹੈ। ਇਹ ਨਗਰ ਪੰਚਾਇਤ ਦੀਆਂ ਜ਼ਮੀਨਾਂ ਗਹਿਣੇ ਕਰਕੇ ਉਹਨਾਂ ਤੇ ਹੀ ਮਤਲਬ ਸਾਰਾ ਕੁਝ ਜੇ ਕੁਛ ਦਿੱਤਾ ਹੁਣ ਤੱਕ ਸਰਕਾਰਾਂ ਨੇ। ਪਰ ਹੁਣ ਉਹਨਾਂ ਨੇ ਨਗਰ ਪੰਚਾਇਤਾਂ ਨੇ ਆਪਣੇ ਪਿੰਡ ਤੇ ਪ੍ਰਾਪਰਟੀ ਟੈਕਸ ਦੇ ਨਾਂ ਤੇ ਘਰਾਂ ਤੇ ਟੈਕਸ ਲਾਉਣਾ ਸ਼ੁਰੂ ਕਰਤਾ, ਜਿਹਦੇ ਹੀ ਸਾਨੂੰ ਪਤਾ ਲੱਗਿਆ ਵੀ 1.5 ਰੁਪਈਆ ਕਮਰਸ਼ੀਅਲ ਨੂੰ ਗਜ ਨੂੰ ਤੇ 1 ਰੁਪਈਆ ਗਜ ਘਰੇਲੂ, ਜਿਹਦਾ ਕਿਸੇ ਦਾ ਘਰ ਪਾਇਆ ਹੋਇਆ। ਤੇ ਇਹ ਅੱਜ ਤੋਂ ਨਹੀਂ, 2017 ਤੋਂ ਇਹ ਕਰਾਉਣ ਨੂੰ ਲੱਗੇ ਆ। ਤੇ ਅੱਜ ਲੋਕਾਂ ਕੋਲ ਕੰਨੀ ਬਕਾਇਆ, ਜਿਹਦਾ ਕਿਸੇ ਦਾ 500-700 ਗਜ ਦਾ ਘਰ ਹੈ ਜਾਂ 1000 ਗਜ ਦਾ ਘਰ ਹੈ, ਕਿਸੇ ਕੰਨੀ 40,000, ਕਿਸੇ ਕੰਨੀ 35,000, ਕਿਸੇ ਕੰਨੀ 42,000, ਕਿਸੇ ਕੰਨੀ 50-55,000 ਵੀ। ਇਸ ਲਈ ਇਹ ਨੋਟਿਸ ਕੱਢੇ ਜਾ ਰਹੇ ਆ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਟੈਕਸ ਭਰੋ। ਪਰ ਸਾਡਾ ਇਹ ਹੈ ਸਰਕਾਰ ਨੂੰ ਵੀ ਇਹ ਲੋਕ ਅੱਗੇ ਹੀ ਕਰਜ਼ੇ ਦੇ ਝੰਬੇ ਹੋਏ ਆ, ਕਿਸਾਨੀ ਆ, ਮਜ਼ਦੂਰ ਆ, ਤੇ ਇਹ ਮਤਲਬ ਤੁਹਾਡੇ ਇਹ ਟੈਕਸ ਨਹੀਂ ਭਰ ਸਕਦੇ। ਇਸ ਲਈ ਜਿਹੜਾ ਇਹ ਇੱਕ ਮੁੱਖ ਮੰਗ ਹੈ, ਉਹਦੇ ਡੀਸੀ ਨੂੰ ਵੀ ਅਸੀਂ ਇਹ ਮੰਗ ਬਾਰੇ ਵੀ ਜਾਣੂ ਕਰਾਂਗੇ। ਧੰਨਵਾਦ।